ਸ਼ਲੋਕ। ਤਿਅਕਤ ਜਲੰ ਨਾ ਜੀਵ ਮੀਨੰ, ਨਾ ਤਿਆਗ ਚਾਤ੍ਰਿਕ ਮੇਘ ਮੰਡਲਾ। ਬਾਣ ਬੇਧੰਚ ਕੁਰੰਕ ਨਾਦੰ, ਅਲ ਬੰਧਨ ਕੁਸੁਮ ਬਾਸਨਾ। ਚਰਨ ਕਮਲ ਰਚੰਤ ਸੰਤਾ, ਨਾਨਕ ਆਨ ਨ ਰੁਚਤੇ। ਮੁਖ ਦੇਖਾਊ ਪਲਕ ਛੱਡ ਆਨ ਨ ਡੇਊ ਚਿੱਤ। ਜੀਵਨ ਸੰਗਮ ਤਿਸ ਧਣੀ, ਹਰ ਨਾਨਕ ਸੰਤਾ ਮਿੱਤ। ਪੌੜੀ। ਜਿਉ ਮਛਲੀ ਬਿਨ ਪਾਣੀਐ, ਕਿਉ ਜੀਵਨ ਪਾਵੈ? ਬੂੰਦ ਵਿਹੂਣਾ ਚਾਤ੍ਰਿਕੋ, ਕਿਉ ਕਰ ਤ੍ਰਿਪਤਾਵੈ? ਨਾਦ ਕੁਰੰਕੈ ਬੇਧਿਆ, ਸਨਮੁਖ ਉਠ ਧਾਵੈ। ਭਵਰ ਲੋਭੀ ਕੁਸੁਮ ਬਾਸੁਕਾ, ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ਼ ਅਗਾਵੈ। ਸ਼ਲੋਕ। ਚਿਤਵੰਤ ਚਰਨ ਕਮਲੰ, ਸਾਸ ਸਾਸ ਆਰਾਧਨ ਹੈ। ਨਾ ਬਿਸਰੰਤ ਨਾਮ ਅਚੁੱਤ, ਨਾਨਕ ਆਸ ਪੂਰਨ ਪਰਮੇਸ਼ੁਰਾ। ਸੀਤੜਾ ਮਨ ਮੰਜਾਹਿ, ਪਲਕ ਨ ਥੀਵੈ ਬਾਹਰਾ। ਨਾਨਕ ਆਸੜੀ ਨਿਬਾਹਿ, ਸਦਾ ਪਿਖੰਦੋ ਸਚ ਧਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਚੂਰੀਐ। ਦੇਹੁ ਦਰਸ ਮਨ ਚਾਉ, ਲੈ ਜਾਏ ਵਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਤੂਰੀਐ, ਪਾਰ ਬ੍ਰਹਮ ਗੁਰਦੇਵ ਸਦਾ ਹਜ਼ੂਰੀਐ। ਸ਼ਲੋਕ। ਰਸਨਾ ਉਚਰੰਤ ਨਾਮੰ, ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤਾ। ਨਾਨਕ ਤਿਨ ਸਦ ਬਲਿਹਾਰੰ, ਜਿਨਾ ਧਿਆਨ ਪਾਰ ਬ੍ਰਹਮਣਾ। ਹੱਬ ਕੂੜਾ ਵੇ ਕੰਮ, ਇਕਸ ਸਾਈ ਬਾਰੇ। ਨਾਨਕ ਸੇਈ ਧੰਨ, ਜਿਨਾ ਪਿਰਹੜੀ ਸੱਚ ਸਿਉ। ਪੌੜੀ। ਸਦ ਬਲਿਹਾਰੀ ਤਿਨਾ, ਜੇ ਸੁਨਤੇ ਹਰ ਕਥਾ। ਪੂਰੇ ਤੇ ਪ੍ਰਧਾਨ, ਨਿਵਾਵੈ ਪ੍ਰਭ ਮੱਥਾ। ਹਰ ਜਸ ਲਿਖੈ ਬੇਅੰਤ, ਸੋਹੈ ਸੇ ਹੱਥਾ। ਚਰਨ ਪੁਨੀਤ ਪਵਿੱਤਰ, ਚਾਲੈ ਪ੍ਰਭ ਪਥਾ। ਸੰਤਾਂ ਸੰਗ ਉਧਾਰ, ਸਗਲਾ ਦੁਖ ਲੱਥਾ। ਸ਼ਲੋਕ। ਭਾਵੀ ਅਦੋਤ ਕਰਣੰ, ਹਰ ਰਮਣੰ ਸੰਜੋਗ ਪੂਰਨਾ। ਗੋਪਾਲ ਦਰਸ਼ ਭੇਟੰ, ਸਫਲ ਨਾਨਕ ਸੋ ਮਹੂਰਤਾ।
ਕੀਮ ਨ ਸਕਾਂ ਪਾਏ, ਸੁਖ ਮਿੱਟੀ ਹੂੰ ਬਹਾਰੇ। ਨਾਨਕ ਸਾ ਵੇਲੜੀ ਪਰਵਾਣ, ਜਿਤ ਮਿਲੰਦੜੋ ਮਾਪਿਰੀ। ਪੌੜੀ। ਸਾ ਵੇਲਾ ਕਹੋ ਕੌਣ ਹੈ, ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ, ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਏ ਕੈ, ਮਨ ਇੱਛ ਪੁਜਾਈ। ਵੱਡੇ ਭਾਗ ਸਤ ਸੰਗ ਹੋਏ, ਨਿਵ ਲਾਗਾਂ ਪਾਈ। ਮਨ ਦਰਸ਼ਨ ਕੀ ਪਿਆਸ ਹੈ, ਨਾਨਕ ਬਲ ਜਾਈ। ਸ਼ਲੋਕ। ਪਤਿਤ ਪੁਨੀਤ ਗੋਬਿੰਦਾ, ਸਰਬ ਦੋਖ ਨਿਵਾਰਣਾ। ਸ਼ਰਨ ਸੂਰ ਭਗਵਾਨਾ, ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਬ ਆਪ, ਲੱਗੜੋ ਚਰਣਾ ਪਾਸ। ਨੱਠੜੋ ਦੁਖ ਤਾਪ, ਨਾਨਕ ਪ੍ਰਭ ਪੇਖੰਦਿਆਂ। ਪੌੜੀ। ਮੇਲ ਲੈਹੋ ਦਇਆਲ, ਤਹਿ ਪੈ ਦੁਆਰਿਆ। ਰਖ ਲੇਵੋ ਦੀਨ ਦਇਆਲ, ਪ੍ਰਮਤ ਬੋਹਾਰਿਆ। ਭਗਤ ਵਛਲ ਤੇਰਾ ਬਿਰਦ, ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਇ, ਬਿਨੋ ਮੋਹਿ ਸਾਰਿਆ। ਕਰ ਗਹਿ ਲੇਹੁ ਦਇਆਲ, ਸਾਗਰ ਸੰਸਾਰਿਆ। ਸ਼ਲੋਕ। ਸੰਤ ਉਦਰਣ ਦਇਆਲੰ, ਆਸਰੰ ਗੋਪਾਲ ਕੀਰਤਨਾ। ਨਿਰਮਲੰ ਸੰਤ ਸੰਗੇਣ, ਓਟ ਨਾਨਕ ਪਰਮੇਸ਼ਵਰਾ। ਚੰਦਨ ਚੰਦ ਨ ਸ਼ਰਦ ਰੁੱਤ, ਮੂਲ ਨ ਮਿਟਈ ਕਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ, ਉਧਰੇ ਸਗਲ ਜਨ। ਸੁਣ ਪ੍ਰਤਾਪ ਗੋਵਿੰਦ, ਨਿਰਭਉ ਭੈ ਮਨ। ਤੋਟ ਨ ਆਵੈ ਮੂਲ, ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ, ਪਾਈਐ ਵੱਡੇ ਪੁੰਨ। ਆਠ ਪਹਿਰ ਹਰ ਧਿਆਏ, ਹਰ ਜਸ ਨਿਤ ਸੁਨ। ਸ਼ਲੋਕ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨਾ। ਦਇਆਲ ਪੁਰਖ ਭਗਵਾਨਾ, ਨਾਨਕ ਲਿਪਤ ਨਾ ਮਾਇਆ।
ਭਾਅ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭੈ ਦਇਆਲ, ਨਾ ਵਿਆਪੈ ਮਾਇਆ। ਕੋਟ ਅਘਾ ਗਏ ਨਾਸ, ਹਰ ਇੱਕ ਧਿਆਇਆ। ਨਿਰਮਲ ਭੈ ਸਰੀਰ, ਜਨ ਧੂਰੀ ਨਾਇਆ। ਮਨ ਤਨ ਭੈ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣਾ। ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਣਾ। ਭੌਜਲ ਬਿਖਮ ਅਸਘਾ, ਗੁਰ ਬੋਹਿਥੈ ਤਾਰਿਅਮ। ਨਾਨਕ ਪੂਰ ਕਰਮ, ਸਤਿਗੁਰ ਚਰਣੀ ਲੱਗਿਆ। ਪੌੜੀ। ਧੰਨ ਧੰਨ ਗੁਰਦੇਵ, ਜਿਸ ਸੰਗ ਹਰ ਜਪੇ। ਗੁਰ ਕਿਰਪਾਲ ਜਬ ਭੈ, ਤਾਂ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ, ਨੀਚੋਂ ਉੱਚ ਥਪੇ। ਕਾਟ ਸਿਲਕ ਦੁਖ ਮਾਇਆ, ਕਰ ਲੀਨੇ ਅਪਦਸੇ। ਗੁਣ ਗਾਏ ਬੇਅੰਤ, ਰਸਨਾ ਹਰ ਜਸੇ। ਸ਼ਲੋਕ। ਦ੍ਰਿਸ਼ਟੰਤ ਏਕੋ, ਸੁਨਿਅੰਤ ਏਕੋ, ਵਰਤੰਤ ਏਕੋ ਨਰਹਰਾ। ਨਾਮ ਦਾਨ ਜਾਚੰਤ ਨਾਨਕ, ਦਇਆਲ ਪੁਰਖ ਕਿਰਪਾ ਕਰੈ। ਹਿਕ ਸੇਵੀ ਹਿਕ ਸੰਭਲਾ, ਹਰ ਇਕਸ ਪਹਿ ਅਰਦਾਸ। ਨਾਮ ਵਖਰ ਧਨ ਸੰਚਿਆ, ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਇਆਲ ਬੇਅੰਤ, ਪੂਰਨ ਇੱਕ ਇਹ। ਸਭ ਕਿਛ ਆਪੇ ਆਪ, ਦੂਜਾ ਕਹਾਂ ਕਹੇ। ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ, ਨਿਹਚਲ ਤੁਧ ਥੇਹ। ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹੁ। ਜੈਤਸਰੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ।
ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਜਤ ਦੇਖੋ ਤਤ ਦੁਖ ਕੀ ਰਾਸੀ, ਅਜੋ ਨਾ ਪਤਿਆਏ ਨਿਗਮ ਭੈ ਸਾਖੀ। ਗੋਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਸ ਭਗ ਗਾਮੀ। ਇਨ ਦੂਤਨ ਖਾਲ ਬਦ ਕਰ ਮਾਰਿਓ, ਬਡੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾ ਕੀ ਲੀਜੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹਿਲਾ ਚੌਥਾ ਘਰ ਪਹਿਲਾ। ਹਰ ਬਿਨ ਰਹਿ ਨ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨ ਭਵਜਲ ਫੇਰਾ। ਰਹਾਉ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਣੋ ਹਰ ਪ੍ਰਭ ਹੇਰਾ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਧਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਵਿਵੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਟੋਡੀ ਮਹਿਲਾ ਪੰਜਵਾਂ ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹਿ ਰੰਗ ਗਿਆਨੀ।
ਰੋਗ ਸੋਗ ਦੁਖ ਜਰਾ ਮਰਾ, ਹਰ ਜਨੈ ਨਹੀਂ ਨਿਕਟਾਨੀ। ਨਿਰਭਉ ਹੋਏ ਰਹਿ ਲਿਵ ਏਕੈ, ਨਾਨਕ ਹਰ ਮਨ ਮਾਨੀ। ਟੋਡੀ ਮਹਿਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਟੋਡੀ ਮਹਿਲਾ ਪੰਜਵਾਂ। ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਾਇਓ ਰੇ ਮਨ ਦਾਦਿਸ਼ ਧਾਇਓ, ਮਾਇਆ ਮਗਨ ਸਵਾਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ। ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇਕ ਮੋਹਤ ਨ ਇਹ ਮਨ ਲਾਇਓ। ਬਿਗਸਿਓ ਪੇਖ ਰੰਗ ਕੁਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਚਰਨ ਕਮਲ ਸਿਉ ਭਾਉ ਨਾ ਕੀਨੋ, ਨਾ ਸਤ ਪੁਰਖ ਮਨਾਇਓ। ਧਾਵਤ ਕੋ ਧਾਵੈ ਬਹੁ ਭਾਂਤੀ, ਜਿਉ ਤੇਲੀ ਬਲਦ ਭਰਮਾਇਓ। ਨਾਮ ਦਾਨ ਇਸ਼ਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ। ਨਾਨਾ ਝੂਠ ਲਾਏ ਮਨ ਤੋਖਿਓ, ਨਾ ਬੂਝਿਓ ਅਪਨਾਇਓ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ। ਕਰੋ ਬੇਨਤੀ ਸਾਧ ਸੰਗਤ, ਹਰ ਭਗਤ ਵਛਲ ਸੁਣ ਆਇਓ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਟੋਡੀ ਮਹਿਲਾ ਪੰਜਵਾਂ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਅਨਿਕ ਸਾਜ ਸ਼ਿੰਗਾਰ ਬਹੁ ਕਰਤਾ, ਜਿਉ ਮਿਰਤਕ ਓਢਾਇਆ। ਰਹਾਉ। ਧਾਏ ਧਾਏ ਕ੍ਰਿਪਨ ਸ਼ਰਮ ਕੀਨੋ, ਇਕਤਰ ਕਰੀ ਹੈ ਮਾਇਆ। ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨ ਆਇਆ।
ਕਰ ਆਭਰਣ ਸਵਾਰੀ ਸੇਜਾ, ਕਾਮਨ ਥਾਟ ਬਨਾਇਆ। ਸੰਗ ਨ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ। ਸਾਰੋ ਦਿਨਸ ਮਜੂਰੀ ਕਰਤਾ, ਤੋ ਮੂਸਲੈ ਸ਼ਰਾਇਆ। ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨ ਆਇਆ। ਭਇਓ ਅਨੁਗ੍ਰਹ ਜਾ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ।